ਕਈ ਵਾਰ ਤੁਸੀਂ ਕਿਸੇ ਬੰਦੇ ਨੂੰ ਅਹ, ਅਹ, ਕਿਹਾ ਹੋਵੇ ਵੀ ਯਾਰ ਤੂੰ ਇਦਾਂ ਨਹੀਂ, ਇਦਾਂ ਕਰ ਲੈ, ਤੇਰਾ ਨੁਕਸਾਨ ਹੋ ਜਾਊਗਾ, ਤੇ ਉਹ ਬੰਦੇ ਤੁਹਾਡੀ ਗੱਲ ਨਾ ਮੰਨੀ ਹੋਵੇ, ਨੁਕਸਾਨ ਹੋ ਗਿਆ ਹੋਵੇ, ਅਜਿਹੀ ਕੋਈ ਉਦਾਹਰਨ ਤੁਹਾਡੇ ਕੋਲ ਹੋਵੇ?
ਹਾਂ, ਇੱਥੇ ਇੱਕ ਨਹੀਂ, ਟਰਾਂਸਪੋਰਟ ਨਗਰ ਦੇ ਵਿੱਚ ਇੱਕ ਟਰਾਂਸਪੋਰਟਰ ਨੇ, ਮੈਂ ਉਹਨਾਂ ਕੋਲ ਜਾਂਦਾ ਸੀਗਾ ਤੇ ਉਹਨਾਂ ਨੇ ਮੈਨੂੰ ਇੱਕ ਦਿਨ, ਉਹਨਾਂ ਦੇ ਬ੍ਰਦਰ ਮੇਰੇ ਨਾਲ ਅਟੈਚ ਸੀਗੇ, ਤਾਂ ਉਹਨਾਂ ਦੇ ਛੋਟੇ ਬ੍ਰਦਰ ਨੇ ਅ, ਇੱਕ ਦਿਨ ਮੈਨੂੰ ਕਿਹਾ ਵੀ ਮੈਂ ਉਹਨਾਂ ਦਾ ਮੈਪ ਦੇਖ ਰਿਹਾ ਸੀਗਾ, ਤਾਂ ਮੈਂ ਉਹਨਾਂ ਨੂੰ ਕਿਹਾ ਵੀ ਤੁਹਾਡੇ ਘਰ ਦੇ ਵਿੱਚ ਕੈਂਸਰ ਵਾਲੀ ਪ੍ਰੋਬਲਮ ਆਏਗੀ।
ਹੂੰ ਹੂੰ
ਬਟ ਉਹਨਾਂ ਨੇ ਮੈਨੂੰ ਇਹ ਕਹਿ ਕੇ ਟਾਲਤਾ ਵੀ ਮੇਰਾ ਇਹਦੇ ਤੇ ਬਲੀਵ ਨਹੀਂ ਹੈ।
ਹੂੰ
ਔਰ ਤਿੰਨ ਜਾਂ ਚਾਰ ਮਹੀਨੇ ਬਾਅਦ ਉਹਨਾਂ ਦੇ ਘਰ ਦੇ ਵਿੱਚ ਉਹ ਕੈਂਸਰ ਦੀ ਪ੍ਰੋਬਲਮ ਆਈ।
ਹਾਂ ਜੀ
ਇਸੇ ਤਰ੍ਹਾਂ ਇੱਕ ਇੰਦੌਰ ਦਾ ਇੱਕ ਕੇਸ ਸੀਗਾ ਜਿਹੜਾ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਚਾਹਨਾ। ਇੰਦੌਰ ਦੇ ਵਿੱਚ ਇੱਕ ਬੰਦੇ ਸੀਗਾ, ਉਹਨਾਂ ਨੂੰ ਮੈਂ ਲਾਸਟ ਟੂ ਲਾਸਟ ਈਅਰ ਦੇ ਦੋ ਹਜ਼ਾਰ ਬਾਈ ਦੇ ਵਿੱਚ ਮੈਂ ਜੁਲਾਈ ਦੇ ਵਿੱਚ ਉਹਨਾਂ ਨੂੰ ਪ੍ਰੈਡਿਕਟ ਕੀਤਾ ਸੀਗਾ ਵੀ ਤੁਹਾਡੇ ਘਰ ਦੇ ਵਿੱਚ ਨਵੰਬਰ ਦੇ ਵਿੱਚ ਪੋਸੀਬਿਲਿਟੀ ਹੈ ਵੀ ਨਵੰਬਰ ਦਸੰਬਰ 'ਚ ਕਿਸੇ ਨੂੰ ਕੈਂਸਰ ਜਾਂ ਬ੍ਰੇਨ ਹੈਮਰੇਜ ਆਵੇ।
ਹੂੰ ਜੀ।
ਤਾਂ ਉਹਨਾਂ ਨੇ ਮੈਨੂੰ ਕਿਹਾ ਵੀ ਸਾਡੇ ਘਰ ਦੇ ਵਿੱਚ ਬ੍ਰੇਨ ਹੈਮਰੇਜ ਪਹਿਲਾਂ ਆਲਰੇਡੀ ਆ ਚੁੱਕਿਆ ਹੈ, ਵੀ ਕਿਆ ਦੁਬਾਰੇ ਆਏਗਾ?
ਹੂੰ
ਮੈਂ ਕਿਹਾ ਵੀ ਮੈਨੂੰ ਇਹ ਨਹੀਂ ਪਤਾ ਵੀ ਕਿਹਨੂੰ ਆਏਗਾ, ਬਟ ਆਏਗਾ ਜ਼ਰੂਰ। ਤਾਂ ਇੱਕ ਨਵੰਬਰ ਨੂੰ ਉਹਨਾਂ ਦੇ ਬੇਟੇ ਨੂੰ ਕੈਂਸਰ ਆਇਆ ਔਰ ਉਹ ਇੱਕ ਦੁਰਭਾਗਣੀ ਘਟਨਾ ਸੀਗੀ ਤੇ ਜਿਹਦੇ ਵਿੱਚ ਉਹ ਆਪਣੇ ਬੱਚੇ ਨੂੰ ਲਾਸ ਕਰ ਚੁੱਕੇ ਨੇ।
ਹੂੰ ਹੂੰ
ਉਹ ਫੁੱਲ ਬਾਡੀ ਕੈਂਸਰ ਸੀਗਾ ਨਾ, ਔਰ ਡਾਕਟਰ, ਉਹ ਬੱਚੇ ਦੇ ਫ੍ਰੈਕਚਰ ਹੋਇਆ ਸੀ ਟੰਗ ਦੇ ਵਿੱਚ, ਤਾਂ ਡਾਕਟਰ ਨੇ ਰੋਡ ਪਾਈ, ਉਹ ਰੋਡ ਪਾਉਣ ਨਾਲ ਉਹਦੇ ਟਿਊਮਰ ਬਸਟ ਹੋ ਗਿਆ ਔਰ ਫੁੱਲ ਬਾਡੀ ਕੈਂਸਰ ਹੋ ਗਿਆ।
ਹੂੰ ਜੀ।
ਅਨਫੋਰਚੂਨੇਟਲੀ ਉਹ ਬੱਚੇ ਦੀ ਡੈਥ ਹੋ ਗਈ। ਤੇ ਇਸੇ ਤਰ੍ਹਾਂ ਬਹੁਤ ਫਿਰ ਦੁੱਖ ਲੱਗਦਾ ਹੈ ਜਦੋਂ ਕੋਈ ਇਦਾਂ ਦੱਸਿਆ ਜਾਵੇ ਤੇ ਉਹ ਨਾ ਕਰ ਪਾਉਣ ਤੇ ਇਦਾਂ ਦੇ ਇਫੈਕਟ ਆਉਂਦੇ।
ਬਿਲਕੁਲ। ਐਗਜ਼ੈਕਟ ਟਾਈਮਿੰਗ ਕਿਵੇਂ ਪਤਾ ਲੱਗਦੀ ਹੈ ਵੀ ਜਿਵੇਂ ਤੁਸੀਂ ਕਹਿੰਦੇ ਨਵੰਬਰ ਚ ਹੋਏਗਾ ਤਾਂ ਉਹ ਨਵੰਬਰ ਚ ਹੀ ਹੋਊਗਾ ਜਾਂ ਹਨਾ, ਕਿੱਦਾਂ?
ਦੇਖੋ, ਇਹਦੇ ਵਿੱਚ ਕਿਆ ਹੁੰਦਾ ਵੀ ਮੈਪ ਦੇ ਵਿੱਚ ਕਿੰਨੇ ਡਿਗਰੀ ਦੇ ਉੱਪਰ ਹੈ ਔਰ ਕਿੰਨੀ ਲੋਕੇਸ਼ਨਸ ਦੇ ਉੱਪਰ ਹੈ, ਹਨਾ, ਉਹਦੀ ਕੈਲਕੂਲੇਸ਼ਨਸ ਹੁੰਦੀ ਹੈ।
ਓਕੇ ਹੂੰ।
ਜਿਵੇਂ ਕਿ ਸੋਲਾਂ ਜ਼ੋਨਸ ਹੁੰਦੀਆਂ ਨੇ, ਸੋਲਾਂ ਜ਼ੋਨ 'ਚ ਜੇ ਮੇਜਰ ਜ਼ੋਨ ਦੀਆਂ ਗੱਲ ਕਰੀਏ, ਚਾਰ ਜ਼ੋਨਾਂ ਨੇ। ਜਿਹੜੀਆਂ ਚਾਰ ਜ਼ੋਨਸ ਨੇ ਉਹ ਜਿਵੇਂ ਨਾਰਥ ਹੈ, ਈਸਟ ਹੈ, ਸਾਊਥ ਹੈ, ਵੈਸਟ ਹੈ। ਅਗਰ ਇਹਨਾਂ ਨੂੰ ਦੇਖਿਆ ਜਾਵੇ ਤੇ ਇਹ ਸਾਰੇ ਨੌ ਦੀ ਫਾਰਮੇਸ਼ਨਸ ਹੈ।
ਓਕੇ
ਇਹ ਇਹਨਾਂ ਦੀ ਕੈਲਕੂਲੇਸ਼ਨ ਨੌ 'ਚ ਹੁੰਦੀ ਹੈ। ਜਿਵੇਂ ਤਿੰਨ ਸੌ ਸੱਠ ਡਿਗਰੀ ਹੈਗਾ, ਉਹ ਨਾਰਥ ਹੈ, ਇਹ ਨੌ ਬਣਦਾ ਹੈ। ਫਿਰ ਤੋਂ ਨੱਬੇ ਡਿਗਰੀ ਈਸਟ ਬਣਦਾ ਹੈ, ਇਹ ਵੀ ਨੌ ਬਣਦਾ ਹੈ। ਅਗਰ ਤੁਸੀਂ ਇੱਕ ਸੌ ਅੱਸੀ ਡਿਗਰੀ ਸਾਊਥ ਦੇਖੋ, ਇਹ ਵੀ ਨੌ ਬਣਦਾ ਹੈ। ਦੋ ਸੌ ਸੱਤਰ ਡਿਗਰੀ ਵੈਸਟ ਦੇਖੋ, ਇਹ ਵੀ ਨੌ ਬਣਦਾ ਹੈ। ਇਸੇ ਤਰ੍ਹਾਂ ਹੀ ਪੰਤਾਲੀ ਡਿਗਰੀ ਤੇ ਨਾਰਥ ਈਸਟ ਹੈ ਔਰ ਇੱਕ ਸੌ ਪੈਂਤੀ ਡਿਗਰੀ ਤੇ ਸਾਊਥ ਈਸਟ ਹੈ, ਇਹ ਵੀ ਨੌ ਬਣਦੇ ਹੈ। ਦੋ ਸੌ ਪੱਚੀ ਡਿਗਰੀ ਤੇ ਸਾਊਥ ਵੈਸਟ ਹੈ, ਇਹ ਵੀ ਨੌ ਬਣਦੇ ਹੈ। ਤਿੰਨ ਸੌ ਪੰਦਰਾਂ ਡਿਗਰੀ ਤੇ ਨਾਰਥ ਵੈਸਟ ਹੈ, ਇਹ ਵੀ ਨੌ ਬਣਦੇ ਆ। ਇਸੇ ਤਰ੍ਹਾਂ ਇਹ ਕੈਲਕੂਲੇਸ਼ਨ ਦੇਖਣੀ ਪੈਂਦੀ ਹੈ, ਉਹ ਕਿੰਨੀ ਕੈਲਕੂਲੇਟ ਕਿੰਨੀ ਡਿਗਰੀ ਤੇ ਹੈ, ਬਾਹਠ ਡਿਗਰੀ ਤੇ ਹੈ, ਪੈਂਹਠ ਡਿਗਰੀ ਤੇ ਹੈ, ਹਨਾ, ਛਿਹੱਤਰ ਡਿਗਰੀ ਤੇ ਹੈ, ਛਿਆਨਵੇਂ ਡਿਗਰੀ ਤੇ ਹੈ। ਉਸ ਤਰ੍ਹਾਂ ਉਹ ਤੋਂ ਪਤਾ ਲੱਗ ਸਕਦਾ ਵੀ ਉਹਨੂੰ ਕਦੋਂ ਕਿਸ ਵੇਲੇ ਪ੍ਰੋਬਲਮ ਆ ਸਕਦੀ ਹੈ।